ਖਬਰ ਦੇ ਨਾਲ ਜੋ ਪਟਿਆਲਾ ਤੋਂ ਆ ਰਹੀ ਹੈ, ਜਿੱਥੇ balwant singh rajoana ਨੂੰ ਜੇਲ੍ਹ ਤੋਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਲੈ ਕੇ ਆਂਦਾ ਗਿਆ। ਦੱਸ ਦਈਏ ਕਿ balwant singh rajoana ਨੂੰ ਮੈਡੀਕਲ ਚੈੱਕਅਪ ਦੇ ਲਈ ਪਟਿਆਲਾ ਜੇਲ੍ਹ ਤੋਂ ਹਸਪਤਾਲ ਲਿਆਂਦਾ ਗਿਆ ਹੈ। ਚੈੱਕਅਪ ਤੋਂ ਬਾਅਦ ਵਾਪਸ ਪਟਿਆਲਾ ਜੇਲ੍ਹ ਲਿਜਾਇਆ ਗਿਆ। ਬੇਅੰਤ ਸਿੰਘ ਕਤਲकांड ਦੇ ਵਿੱਚ ਸਜ਼ਾ ਯਾਫਤਾ ਨੇ balwant singh rajoana, ਜਿਸ ਤੋਂ ਬਾਅਦ ਮੀਡੀਆ ਦੇ ਨਾਲ ਵੀ ਗੱਲਬਾਤ ਕਰਦੇ ਨਜ਼ਰ ਆਏ ਨੇ balwant singh rajoana.
ਸਿੱਖ ਜਥੇਬੰਦੀਆਂ ਨੂੰ ਕੋਈ ਮੈਸੇਜ ਦੇਣਾ ਜੀ?
ਉਹਨਾਂ ਕਿਹਾ ਕਿ ਮੇਰੇ ਬਾਰੇ ਜਲਦ ਫੈਸਲਾ ਲਵੇ ਕੇਂਦਰ ਸਰਕਾਰ। ਰਾਜੋਆਣਾ ਨੇ akali dal ਦਾ ਵੀ ਸਮਰਥਨ ਕੀਤਾ। ਉਹਨਾਂ ਕਿਹਾ ਕਿ ਅਕਾਲੀ ਸੀ ਤੇ ਅਕਾਲੀ ਹੀ ਰਹਾਂਗਾ। ਰਾਜੋਆਣਾ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ akali dal ਦੀ ਸਰਕਾਰ ਬਣਾਉਣ ਲਈ ਇਕਜੁੱਟ ਹੋਣਾ ਚਾਹੀਦਾ ਹੈ। ਤਾਂ ਵੱਡੀ ਖਬਰ ਹੈ, balwant singh rajoana ਪਿਛਲੇ ਕਰੀਬ ਅਠਾਈ ਸਾਲਾਂ ਤੋਂ ਪਟਿਆਲਾ ਦੀ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੀ ਰਹਿਮ ਦੀ ਅਪੀਲ ਵੀ ਪੈਂਡਿੰਗ ਹੈ। ਹਾਲਾਂਕਿ ਸੁਪਰੀਮ ਕੋਰਟ ਦੇ ਵੱਲੋਂ ਕੇਂਦਰ ਸਰਕਾਰ ਨੂੰ ਇਸ ਸੰਬੰਧੀ ਫੈਸਲਾ ਲੈਣ ਲਈ ਕਿਹਾ ਗਿਆ ਸੀ, ਜਿਸ ਤੋਂ ਬਾਅਦ ਹਾਲੇ ਕੋਈ ਫੈਸਲਾ ਨਹੀਂ ਹੋਇਆ ਤੇ ਇਸ ਸੰਬੰਧੀ ਰਜਿੰਦਰਾ ਹਸਪਤਾਲ ਦੇ ਵਿੱਚ ਜਦੋਂ balwant singh rajoana ਨੂੰ ਲਿਆਂਦਾ ਗਿਆ ਤਾਂ ਉਸ ਵੇਲੇ ਉਹਨਾਂ ਕਿਹਾ ਕਿ ਮੇਰੇ ਬਾਰੇ ਫੈਸਲਾ ਜਲਦ ਹੋਣਾ ਚਾਹੀਦਾ ਹੈ ਤੇ ਮੇਰੇ ਬਾਰੇ ਕੇਂਦਰ ਸਰਕਾਰ ਜਲਦ ਫੈਸਲਾ ਲਵੇ। ਇਸ ਦੇ ਨਾਲ ਹੀ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਇਸ ਦੌਰਾਨ ਤਾਂ ਉਹਨਾਂ ਕਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ akali dal ਦੀ ਸਰਕਾਰ ਬਣਨੀ ਚਾਹੀਦੀ ਹੈ ਤੇ ਇਸ ਲਈ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ ਹੈ। balwant singh rajoana ਨੇ ਕਿਹਾ ਕਿ ਉਹ ਖੁਦ ਵੀ ਅਕਾਲੀ ਸੀ ਤੇ ਅਕਾਲੀ ਹੀ ਰਹਿਣਗੇ। ਤਾਂ ਵੱਡੀ ਖਬਰ ਹੈ, balwant singh rajoana ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਮੈਡੀਕਲ ਚੈੱਕਅਪ ਲਈ ਲਿਆਂਦਾ ਗਿਆ ਸੀ। ਰਾਜੋਆਣਾ ਪਿਛਲੇ ਅਠਾਈ ਸਾਲਾਂ ਤੋਂ ਵੱਧ ਸਮੇਂ ਤੋਂ ਪਟਿਆਲਾ ਦੀ ਜੇਲ੍ਹ ਦੇ ਵਿੱਚ ਬੰਦ ਨੇ। ਰਾਜੋਆਣਾ ਦੀ ਰਹਿਮ ਦੀ ਅਪੀਲ ਪੈਂਡਿੰਗ ਪਈ ਹੈ, ਜਿਸ ਤੋਂ ਬਾਅਦ ਹੁਣ ਰਾਜੋਆਣਾ ਦੇ ਵੱਲੋਂ ਕਿਹਾ ਗਿਆ ਕਿ ਮੇਰੇ ਬਾਰੇ ਜਲਦ ਤੋਂ ਜਲਦ ਫੈਸਲਾ ਕਰਨਾ ਚਾਹੀਦਾ ਹੈ ਤੇ ਇਸ ਦੇ ਨਾਲ ਹੀ ਉਹਨਾਂ ਖੁਦ ਨੂੰ ਅਕਾਲੀ ਦੱਸਿਆ ਤੇ ਕਿਹਾ ਕਿ ਉਹ ਅਕਾਲੀ ਸੀ ਤੇ ਅਕਾਲੀ ਹੀ ਰਹਿਣਗੇ।
ਸਿੱਖ ਜਥੇਬੰਦੀਆਂ ਨੂੰ ਕੋਈ ਮੈਸੇਜ ਦੇਣਾ ਜੀ?
ਮੈਸੇਜ ਕੋਈ ਨਹੀਂ ਦੇਣਾ ਜੀ, ਸਭ ਠੀਕ ਠਾਕ ਹੈ, ਚੜ੍ਹਦੀ ਕਲਾ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਦਿੱਲੀ ਦੇ ਹੁਕਮਰਾਨਾਂ ਨੂੰ ਕਿ ਮੈਨੂੰ ਤੀਹ ਸਾਲ ਜੇਲ੍ਹ ਹੋ ਗਏ, ਅਠਾਰਾਂ ਸਾਲ ਫਾਂਸੀ ਚੱਕੀ ਵਿੱਚ ਹੋ ਗਏ, ਹੁਣ ਫੈਸਲਾ ਸੁਣਾਓ ਆਪਣਾ, ਹਨਾ। ਇਹ ਕੋਈ ਇਨਸਾਫ ਨਹੀਂ ਹੈ ਕਿ ਜੋ ਕਰ ਰਹੇ ਆ, ਇਹ ਤਾਂ ਇਨਸਾਫ ਨਹੀਂ ਹੈ, ਤਾਂ ਇਨਸਾਫ ਦਾ ਕਤਲ ਕਰ ਰਹੇ ਆ।
ਸਰਕਾਰ ਆਊਗੀ ਦੋ ਹਜ਼ਾਰ ਸਤਾਈ ਚ akali dal ਦੀ?
akali dal ਦੀ ਸਰਕਾਰ ਬਣੇਗੀ ਜੀ, ਬਿਲਕੁਲ ਬਹੁਮਤ ਨਾਲ ਬਣੇਗੀ।
ਤੁਸੀਂ ਸਮਰਥਨ ਦਿੰਦੇ ਹੋ akali dal ਨੂੰ?
ਬਿਲਕੁਲ ਜੀ, ਅਕਾਲੀ ਸੀਗੇ ਤੇ ਅਕਾਲੀ ਰਹਾਂਗੇ ਜੀ ਹਮੇਸ਼ਾ।
ਠੀਕ ਹੈ ਜੀ।
ਤਾਂ balwant singh rajoana ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਮੇਰੇ ਬਾਰੇ ਜਲਦ ਫੈਸਲਾ ਲਵੇ ਕੇਂਦਰ ਸਰਕਾਰ, ਕਿਉਂਕਿ ਫਾਂਸੀ ਦੀ ਸਜ਼ਾ ਯਾਫਤਾ ਕੈਦੀ ਨੇ। ਹਾਲਾਂਕਿ ਉਹਨਾਂ ਦੀ ਰਹਿਮ ਦੀ ਅਪੀਲ ਜੋ ਪੈਂਡਿੰਗ ਪਈ ਹੈ, ਜਿਸ ਸੰਬੰਧੀ ਕੋਈ ਵੀ ਫੈਸਲਾ ਨਹੀਂ ਹੋਇਆ। ਰਾਜੋਆਣਾ ਨੇ ਕਿਹਾ ਕਿ ਉਹ ਤੀਹ ਸਾਲ ਤੋਂ ਜੇਲ੍ਹ ਦੇ ਵਿੱਚ ਨੇ ਤੇ ਅਠਾਰਾਂ ਸਾਲ ਫਾਂਸੀ ਦੀ ਚੱਕੀ ਦੇ ਵਿੱਚ ਬੰਦ ਸੀ। ਤਾਂ ਦੱਸ ਦਈਏ ਕਿ balwant singh rajoana ਜੋ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲकांਡ ਦੇ ਮੁੱਖ ਦੋਸ਼ੀਆਂ ਦੇ ਵਿੱਚੋਂ ਇੱਕ ਤੇ ਪਟਿਆਲਾ ਦੀ ਜੇਲ੍ਹ ਦੇ ਵਿੱਚ ਬੰਦ ਨੇ ਕਰੀਬ ਤੀਹ ਸਾਲਾਂ ਤੋਂ, ਤੇ ਹੁਣ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਬਾਰੇ ਕੇਂਦਰ ਸਰਕਾਰ ਫੈਸਲਾ ਲਵੇ। ਹਾਲਾਂਕਿ ਇਸ ਦੌਰਾਨ ਜਦੋਂ ਪੁੱਛਿਆ ਗਿਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ akali dal ਦੀ ਸਰਕਾਰ ਨੂੰ ਲੈ ਕੇ, ਤਾਂ ਉਹਨਾਂ ਕਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ akali dal ਦੀ ਸਰਕਾਰ ਬਣੇਗੀ, ਇਸ ਦੇ ਲਈ ਸਾਰਿਆਂ ਨੂੰ ਇਕਜੁੱਟ ਹੋਣ ਲਈ ਵੀ ਕਿਹਾ ਗਿਆ। ਰਾਜੋਆਣਾ ਨੇ ਕਿਹਾ ਕਿ ਉਹ ਅਕਾਲੀ ਸੀ ਤੇ ਅਕਾਲੀ ਹੀ ਰਹਿਣਗੇ।
ਸਾਡੇ ਨਾਲ ਇਸ ਵੇਲੇ ਹਰਜੀਤ ਸਿੰਘ ਗਰੇਵਾਲ ਜੁੜੇ ਨੇ, ਬੀਜੇਪੀ ਦੇ ਸੀਨੀਅਰ ਆਗੂ ਨੇ। ਗਰੇਵਾਲ ਸਾਹਿਬ, news18 ਤੇ ਸਵਾਗਤ ਹੈ ਤੁਹਾਡਾ। balwant singh rajoana ਨੂੰ ਅੱਜ ਪਟਿਆਲਾ ਦੇ ਰਜਿੰਦਰਾ ਹਸਪਤਾਲ 'ਚ ਲਿਆਂਦਾ ਗਿਆ ਸੀ ਮੈਡੀਕਲ ਚੈੱਕਅਪ ਦੇ ਲਈ, ਤਾਂ ਉਹਨਾਂ ਦੇ ਵੱਲੋਂ ਕੁਝ ਬਿਆਨ ਦਿੱਤਾ ਗਿਆ ਗਰੇਵਾਲ ਸਾਹਿਬ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਮੇਰੇ ਬਾਰੇ ਫੈਸਲਾ ਹੋਣਾ ਚਾਹੀਦਾ, ਬਹੁਤ ਸਮਾਂ ਹੋ ਗਿਆ।
ਹਾਂਜੀ ਹਾਂਜੀ
ਇਸ ਤੇ ਤੁਹਾਡਾ ਰਿਐਕਸ਼ਨ ਚਾਹੁੰਦੇ ਹਾਂ।
ਗੱਲ ਇਹ ਹੈ ਕਿ ਮੇਰਾ ਸੋਚਣ ਦਾ ਆਪਣਾ ਤਰੀਕਾ ਕਿ ਹਿੰਦੂ ਹੋਵੇ, ਸਿੱਖ ਹੋਵੇ, ਮੁਸਲਮਾਨ ਹੋਵੇ ਹੋਵੇ ਜੋ ਕ੍ਰਾਈਮ ਕਰਦਾ
ਜੀ ਜੀ
ਉਸ ਨੂੰ ਬਰਾਬਰ ਸਜ਼ਾ ਹੋਣੀ ਚਾਹੀਦੀ ਹੈ।
ਜੀ।
ਸਪੈਸ਼ਲ ਕਿਸੇ ਨਾਲ ਵੀ ਟ੍ਰੀਟਮੈਂਟ ਨਹੀਂ ਹੁੰਦੀ। ਤੇ ਇਹ ਰਾਜੋਆਣਾ ਜੀ ਦੀ ਜਿਹੜੀ ਆ ਦਇਆ ਦੀ ਜਾਚਕਾ ਕਿ ਉਮਰ ਫਾਂਸੀ ਨੂੰ ਉਮਰ ਕੈਦ 'ਚ ਤਬਦੀਲ ਕਰਨ ਵਾਸਤੇ ਰਾਸ਼ਟਰਪਤੀ ਨੂੰ ਹੈ, ਤੇ ਮੈਂ ਸਮਝਦਾ ਕਿ ਉਹ ਦਇਆ ਦੀ ਜਾਚਕਾ ਤਾਂ ਤਦ ਹੀ ਹੁੰਦੀ ਹੈ ਨਾ ਜੇ ਆਪਣੇ ਗੁਨਾਹ ਨੂੰ ਕਬੂਲ ਕੇ ਕਹੋ ਵੀ ਗਲਤੀ ਹੋਈ ਆ ਔਰ ਉਸ ਗਲਤੀ ਦੇ ਲਈ ਸੁਧਾਰ ਕਰਨ ਦੀ ਗੱਲ ਹੋਵੇ।
ਜੀ ਜੀ,
ਇਹ ਤਾਂ ਸੁਧਾਰ ਕਰਨ ਦੀ ਬਜਾਏ ਉਹਦੇ 'ਚ ਤਾਂ ਇਹ ਕਹਿ ਰਹੇ ਆ ਕਿ ਮੈਂ ਦੁਬਾਰਾ ਮਰੂੰਗਾ, ਜਨਮ ਲਊਂਗਾ ਤੇ ਫਿਰ ਮੈਂ ਕਤਲ ਕਰੂੰਗਾ ਏਦਾਂ ਹੀ, ਔਰ ਮੈਨੂੰ ਕੋਈ ਇਹਦੇ ਤੇ ਦਇਆ ਨਹੀਂ ਚਾਹੀਦੀ।
ਜੀ
ਇਸ ਕਰਕੇ ਨਹੀਂ ਹੋਇਆ ਇਹਨਾਂ ਦਾ।
ਜੀ
ਆਪਣੀ ਗੱਲ ਦੱਸਣੀ ਚਾਹੀਦੀ ਹੈ ਸਹੀ ਕਿ ਮੇਰਾ ਕਿਉਂ ਨਹੀਂ ਹੋਇਆ।
ਜੀ ਚਲੋ, ਬਹੁਤ ਧੰਨਵਾਦ ਹਰਜੀਤ ਸਿੰਘ ਗਰੇਵਾਲ ਸਾਡੇ ਨਾਲ ਜੁੜੇ।
ਠੀਕ ਹੈ।
ਤਾਂ ਰਾਜੋਆਣਾ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਮੈਡੀਕਲ ਚੈੱਕਅਪ ਲਈ ਲਿਆਂਦਾ ਗਿਆ ਸੀ। ਹਾਲਾਂਕਿ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੂੰ ਮੇਰੇ ਬਾਰੇ ਜਲਦ ਫੈਸਲਾ ਲੈਣਾ ਚਾਹੀਦਾ ਹੈ।